ਕੀ ਨਾਮ ਜੀ?
ਮੇਰਾ ਨਾਮ ਗੁਰਚਰਨ ਸਿੰਘ। ਪ੍ਰੋਟੈਸਟ ਇਹ ਹੈ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇਹ ਜਿਹੜੇ ਲੀਡਰ ਸਾਹਿਬਾਨ ਨੇ ਵੋਟਾਂ ਵੇਲੇ ਤਾਂ ਗੱਲਾਂ ਹੋਰ ਕਰਦੇ ਨੇ ਤੇ ਮਗਰੋਂ ਉਹ ਸਾਰੀਆਂ ਵਿਸਾਰ ਦਿੰਦੇ ਨੇ। ਚਾਹੇ ਪਿਛਲੇ ਕਿਸਾਨ ਮੋਰਚੇ ਵੇਲੇ ਮੰਗਾਂ ਹੋਈਆਂ, ਚਾਹੇ ਇਹਨਾਂ ਨੇ ਵਿੱਚੇ ਪੰਜਾਬ ਵਿੱਚ ਸੈਂਟਰ ਨੇ ਚਾਹੇ ਆਪਦੀਆਂ ਇਲੈਕਸ਼ਨਾਂ ਵੇਲੇ ਵਾਅਦੇ ਕੀਤੇ, ਪਰ ਉਹਨਾਂ ਵਾਅਦਿਆਂ ਵੱਲ ਕੋਈ ਖਾਸ ਧਿਆਨ ਹੀ ਨਹੀਂ ਹੈ। ਲੋਕ ਪ੍ਰੋਟੈਸਟ ਕਰਦੇ ਨੇ, ਹੜਤਾਲਾਂ ਕਰਦੇ ਨੇ, ਉਹਦੀ ਬਜਾਏ ਲੋਕਾਂ ਪੱਲੇ ਕੀ ਪੈਂਦਾ ਹੈ ਵੀ ਉਹਨਾਂ ਨੂੰ ਪਾਣੀ ਦੀਆਂ ਬੁਛਾੜਾਂ ਤੇ ਜਾਂ ਅੱਥਰੂ ਗੈਸਾਂ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਨੂੰ ਇਹ ਕੁਝ ਮਿਲਦਾ, ਨਾ ਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਜਾਂ ਇਹਨਾਂ ਨੇ ਸਰਕਾਰਾਂ ਵੇਲੇ ਕੁਛ ਕਿਹਾ। ਸਭ ਤੋਂ ਵੱਧ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀ ਹੁਣ ਮੌਕੇ ਦੀ ਸਰਕਾਰ ਹੈ ਭਗਵੰਤ ਮਾਨ ਦੀ, ਇਹਨੇ ਸਭ ਤੋਂ ਜ਼ਿਆਦਾ ਬਹੁਮਤ ਲਿਆ। ਲੋਕਾਂ ਨੇ ਬਹੁਤ ਆਸਾਂ ਰੱਖ ਕੇ ਇਹਨਾਂ ਨੂੰ ਬਣਾਇਆ। ਇਹ ਆਪ ਦੇ ਸ਼ਬਦੀ ਇਹ ਕਹਿੰਦੇ ਹੁੰਦੇ ਸੀ ਵੀ ਧਰਨੇ ਨਹੀਂ ਲੱਗਣਗੇ, ਪਰ ਆ ਹੁਣ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਹੈ। ਇਹਦੇ ਸੰਬੰਧ 'ਚ ਹੀ ਚਾਹੇ ਕੋਈ ਪੈਨਸ਼ਨਰ ਨੇ, ਚਾਹੇ ਕੋਈ ਰੇਹੜੀ ਫੜੀ ਵਾਲਾ, ਚਾਹੇ ਕੋਈ ਮੁਲਾਜ਼ਮ ਵਿੰਗ ਹੈ, ਚਾਹੇ ਕੋਈ ਕਿਸਾਨ ਜਥੇਬੰਦੀਆਂ ਨੇ, ਸਾਰੇ ਭਾਰਤ ਦੀਆਂ ਟਰੇਡ ਯੂਨੀਅਨਾਂ ਵੀ ਇਹਦੇ ਵਿੱਚ ਸ਼ਾਮਲ ਨੇ। ਕੋਈ ਇਹਦੇ ਵਿੱਚੋਂ ਬਾਹਰ ਨਹੀਂ ਹੈ। ਸਾਰੇ ਸੰਵਿਧਾਨ ਦੇ ਅੰਦਰ ਰਹਿ ਕੇ ਆਪਦੇ ਹੱਕ ਮੰਗ ਰਹੇ ਨੇ, ਪਰ ਇਹਨਾਂ ਵੱਲ ਧਿਆਨ ਕੋਈ ਨਹੀਂ। ਇਸ ਕਰਕੇ ਇਹ ਪ੍ਰੋਟੈਸਟ ਹੈ ਜਿਹੜਾ ਇਹ ਹੋ ਰਿਹਾ। ਇਸੇ ਕਰਕੇ ਇਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਅੱਜ ਸੋਲਾਂ ਤਰੀਕ ਨੂੰ ਮੁਕੰਮਲ ਭਾਰਤ ਬੰਦ ਦਾ ਸੱਦਾ ਸਾਡੇ ਆਗੂਆਂ ਨੇ ਦਿੱਤਾ। ਅਸੀਂ ਉਹਨਾਂ ਦੇ ਹੁਕਮ ਮੁਤਾਬਕ ਜੋ ਸਾਨੂੰ ਕਾਲ ਆਊਗੀ ਉਹ ਤੇ ਪਹਿਰਾ ਦਿਆਂਗੇ।
ਤੁਹਾਡੇ
ਹਾਂਜੀ, ਮੈਂ ਕਾਮਰੇਡ ਗੁਰਪ੍ਰੀਤ ਰੂੜੇਕੇ, ਟ੍ਰੇਡ ਯੂਨੀਅਨ ਏਕਟੂ ਦਾ ਸੂਬਾ ਕਮੇਟੀ ਮੈਂਬਰ ਹਾਂ ਜੀ। ਇਹ ਸਾਡਾ ਜੀ ਦੇਸ਼ ਦੀਆਂ ਜਿਹੜੀਆਂ ਦਸ ਟ੍ਰੇਡ ਯੂਨੀਅਨਾਂ ਵੱਲੋਂ ਤੇ ਪਲੱਸ ਜਿਹੜਾ ਸੰਯੁਕਤ ਮੋਰਚਾ, ਜਿਹਦੇ ਵਿੱਚ ਬੱਤੀ ਜਥੇਬੰਦੀਆਂ ਕਿਸਾਨਾਂ ਦੀਆਂ ਸ਼ਾਮਲ ਨੇ, ਇਹ ਤੋਂ ਇਲਾਵਾ ਪੰਜਾਬ ਦੀਆਂ ਤਕਰੀਬਨ ਸਾਰੀਆਂ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਫੈਡਰੇਸ਼ਨਾਂ ਤੇ ਨਾਲ ਵਪਾਰ ਮੰਡਲ ਵਗੈਰਾ ਜਿੰਨੇ ਵੀ ਲੜਨ ਵਾਲੇ ਤਬਕੇ ਨੇ, ਜਿਨ੍ਹਾਂ ਦੇ ਜਥੇਬੰਦੀਆਂ ਬਣੀਆਂ ਨੇ, ਉਹ ਸਾਰੇ ਇਸ ਫਰੰਟ ਦੇ ਵਿੱਚ ਸ਼ਾਮਲ ਨੇ। ਔਰ ਅਸੀਂ ਪਿਛਲੀ ਪੰਜ ਤਰੀਕ ਨੂੰ ਜ਼ਿਲ੍ਹਾ ਪੱਧਰੀ ਮੀਟਿੰਗ ਸੱਦ ਕੇ ਉਹਦੇ ਵਿੱਚ ਫੈਸਲਾ ਕੀਤਾ ਸੀਗਾ, ਬਰਨਾਲੇ ਦੇ ਅੰਦਰ ਅਸੀਂ ਛੇ ਥਾਵਾਂ ਦੇ ਉੱਪਰ ਚੱਕਾ ਜਾਮ ਕਰਾਂਗੇ ਅੱਜ। ਔਰ ਇਹ ਜਿਹੜਾ ਪ੍ਰਦਰਸ਼ਨ ਹੈ, ਇਹ ਪ੍ਰਦਰਸ਼ਨ ਸਿੱਧੇ ਰੂਪ 'ਚ ਕੇਂਦਰ ਸਰਕਾਰ ਦੇ ਖਿਲਾਫ ਆ, ਜਿਹੜੀਆਂ ਉਹ ਲੋਕ ਮਾਰੂ ਨੀਤੀਆਂ ਹਰ ਰੋਜ਼ ਮਤਲਬ ਸਾਡੇ ਆਮ ਕਿਰਤੀ ਲੋਕਾਂ ਦੇ ਉੱਪਰ ਥੋਪ ਰਹੀ ਹੈ, ਆਪਣਾ ਏਜੰਡਾ ਜਿਹੜਾ ਉਹਨਾਂ ਦਾ, ਉਹ ਏਜੰਡੇ ਨੂੰ ਲਗਾਤਾਰ ਪੂਰੇ ਦੇਸ਼ ਦੇ ਵਿੱਚ ਲਾਗੂ ਕਰ ਰਹੀ ਹੈ, ਉਹਦੇ ਖਿਲਾਫ ਇਹ ਪ੍ਰੋਗਰਾਮ ਅੱਜ ਦਾ ਕੀਤਾ ਜਾ ਰਿਹਾ।
ਲੱਗਦਾ ਕਿ ਇਸ ਦਾ ਸਾਰੇ ਲੋਕ ਸਮਰਥਨ ਦੇਣਗੇ, ਨਾਲ ਵਪਾਰੀ ਔਰ ਸਾਰੇ?
ਬਿਲਕੁਲ ਜੀ, ਅਸੀਂ ਦੇਖ ਰਹੇ ਹਾਂ, ਤੁਸੀਂ ਸਾਰਾ ਬਰਨਾਲੇ 'ਚ ਖੜੇ ਹਾਂ ਆਪਾਂ ਸਟੇਸ਼ਨ ਦੇ ਕੋਲ, ਸਾਰਾ ਬਾਜ਼ਾਰ ਬੰਦ ਹੈ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਸ਼ਹਿਰ ਉਹ ਬੰਦ ਨੇ। ਅੱਜ ਰੇਲਾਂ ਬੰਦ ਨੇਗੀਆਂ, ਕਿਉਂਕਿ ਕੱਲ੍ਹ ਵੀ ਰੇਲਾਂ ਦੇ ਜਿਹੜਾ ਆਪਣਾ ਬੈਠ ਕੇ ਜਾਮ ਕੀਤੀਆਂ ਗਈਆਂ ਸੀਗੀਆਂ। ਅੱਜ ਵੀ ਰੇਲ ਜਥੇਬੰਦੀਆਂ ਵੱਲੋਂ ਵੀ ਇਹ ਫੈਸਲਾ ਕੀਤਾ ਗਿਆ ਵੀ ਜਿੱਥੇ ਵੀ ਤੁਹਾਨੂੰ ਕਿਸਾਨਾਂ ਵੱਲੋਂ ਜਾਂ ਮਜ਼ਦੂਰਾਂ ਵੱਲੋਂ ਜਾਂ ਕਿਸੇ ਵੀ ਤਰ੍ਹਾਂ ਦਾ ਝੰਡਾ ਤੁਹਾਡੇ ਮੂਹਰੇ ਆਉਂਦਾ, ਉੱਥੇ ਹੀ ਟ੍ਰੇਨ ਉਹਨਾਂ ਨੇ ਜਾਮ ਕਰਨੀ ਹੈ। ਇਸ ਲਈ ਅੱਜ ਸਾਡਾ ਜਿਹੜਾ ਬਰਨਾਲੇ ਦੇ ਵਿੱਚ ਛੇ ਥਾਵਾਂ ਤੇ ਪ੍ਰੋਗਰਾਮ ਹੋ ਰਿਹਾ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ, ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਉੱਪਰ ਇਹ ਜਿਹੜਾ ਅੱਜ ਦਾ ਭਾਰਤ ਬੰਦ ਦਾ ਸੱਦਾ ਗਾ, ਉਹਨੂੰ ਸਫਲ ਬਣਾਉਣ ਲਈ ਲੋਕ ਸੜਕਾਂ ਦੇ ਉਤਰੇ ਹੋਏ ਨੇ।
ਕੁਝ ਲੋਕਾਂ ਨੂੰ ਆਉਣ ਜਾਣ ਦੀ ਕਿਹਨੂੰ ਕਿਹਨੂੰ ਛੂਟ ਦਿੱਤੀ ਗਈ ਹੈ?
ਉਹਦੇ ਵਿੱਚ ਸਾਡਾ ਇਹ ਹੈ ਵੀ ਜਿਵੇਂ ਐਮਰਜੈਂਸੀ ਐਂਬੂਲੈਂਸ ਆ ਗਈ ਜਾਂ ਕੋਈ ਵਿਆਹ ਬਰਾਤ ਵਗੈਰਾ ਜਾ ਰਹੀ ਹੈ, ਕੋਈ ਹੋਰ ਮਤਲਬ ਐਮਰਜੈਂਸੀ ਕੋਈ ਹੈ, ਉਹਦੇ ਲਈ ਅਸੀਂ ਬਾਕਾਇਦਾ ਫੈਸਲਾ ਕੀਤਾ ਵੀ ਉਹਨਾਂ ਨੂੰ ਅਸੀਂ ਨਹੀਂ ਰੋਕਾਂਗੇ, ਉਹਨਾਂ ਨੂੰ ਸਪੈਸ਼ਲ ਰਸਤਾ ਛੱਡਾਂਗੇ।
ਜਿਹੜੇ ਕੁਝ ਵਪਾਰ ਜਾਂ ਕੋਈ ਕਾਰੋਬਾਰ ਖੁੱਲ੍ਹੇ ਨੇ, ਉਹਨਾਂ ਨੂੰ ਬੰਦ ਵੀ ਕਰਾਇਆ ਗਿਆ?
ਉਹ ਸਾਡਾ ਨਹੀਂ, ਅਸੀਂ ਜ਼ਬਰਦਸਤੀ ਕਿਸੇ ਨੂੰ ਨਹੀਂ, ਅਸੀਂ ਅਪੀਲ ਕੀਤੀ ਹੈ ਸਭਨਾਂ ਨੂੰ। ਅਪੀਲ ਦੇ ਜ਼ਰੀਏ ਲੋਕਾਂ ਨੇ ਸਾਡਾ ਸਮਰਥਨ ਦਿੱਤਾ ਗਾ। ਕੁਝ ਦੁਕਾਨਾਂ ਜਿਹੜੀਆਂ ਐਮਰਜੈਂਸੀ, ਜਿਵੇਂ ਖਾਸ ਕਰਕੇ ਮੈਡੀਕਲ ਜਾਂ ਕੋਈ ਹਸਪਤਾਲ ਜਿਹੜੇ ਨੇ, ਉਹਨਾਂ ਨੂੰ ਅਸੀਂ ਛੋਟ ਦਿੱਤੀ ਹੈ। ਬਾਕੀ ਤਕਰੀਬਨ ਸਾਰਾ ਬਾਜ਼ਾਰ ਬੰਦ ਹੈ। ਜੇ ਕੋਈ ਇੱਕੜ ਦੁੱਕੜ ਹੈ ਤਾਂ ਅਸੀਂ ਉਹਨਾਂ ਨੂੰ ਵੀ ਜਾ ਕੇ ਅਪੀਲ ਕੀਤੀ ਹੈ, ਉਹ ਵੀ ਸਾਡਾ ਇਸ ਜਿਹੜਾ ਅੱਜ ਦੇ ਬੰਦ ਦਾ ਸੱਦਾ ਉਹਦਾ ਸਮਰਥਨ ਕਰਦੇ ਨੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਨਾਇਬ ਸਿੰਘ ਕਾਲਾ ਜੀ। ਸਰ, ਪੂਰਾ ਸ਼ਹਿਰ ਮੰਨ ਕੇ ਪੂਰਾ ਭਾਰਤ ਹੀ ਸਾਥ ਦੇ ਰਿਹਾ ਜੀ। ਪੰਜਾਬ ਦਾ ਪਹਿਲੇ ਨੰਬਰ ਤੇ ਜਾ ਰਿਹਾ ਹੈਗਾ। ਪੂਰੇ ਵਪਾਰੀ ਨੇ ਜਿਹੜੇ ਸਾਡੇ ਵਪਾਰ ਮੰਡਲ ਦਾ ਅਹੁਦੇਦਾਰ, ਮੈਂ ਪੰਜਾਬ ਦਾ ਪ੍ਰਧਾਨ ਜੀ, ਤੇ ਵਪਾਰੀ ਸਾਰੇ ਸਾਥ ਨੇ ਕਿਸਾਨਾਂ ਦੇ। ਕੋਈ ਬਾਹਰ ਕੋਈ ਵ- ਵਰਕਰ ਕੋਈ ਬਾਹਰ ਨਹੀਂ ਹੈਗਾ। ਕੋਈ ਜਥੇਬੰਦੀਆਂ ਜਿਵੇਂ ਐਸੋਸੀਏਸ਼ਨ, ਆੜ੍ਹਤੀ ਐਸੋਸੀਏਸ਼ਨ, ਕਰਿਆਨਾ ਐਸੋਸੀਏਸ਼ਨ ਵਾਲਾ, ਆਪਣੇ ਸੈਲਰ ਐਸੋਸੀਏਸ਼ਨ, ਸਾਰੀਆਂ ਜਥੇਬੰਦੀਆਂ ਨਾਲ ਨੇ ਸਾਡੀਆਂ। ਇਹਨਾਂ ਦਾ ਜਿਹੜਾ ਧੱਕਾ ਹੋ ਰਿਹਾ, ਮੋਦੀ ਸਰਕਾਰ ਕਰ ਰਹੀ ਹੈਗੀ ਹਰਿਆਣਾ ਬਾਰਡਰ ਤੇ, ਉਹਦੇ ਵਿੱਚ ਪੂਰਾ ਵਿਰੋਧ ਕਰ ਰਹੇ ਹਾਂ ਅਸੀਂ ਸਾਰੇ ਜਥੇਬੰਦੀਆਂ ਦਾ। ਮਤਲਬ ਕਿ ਜਿੰਨਾ ਮਾੜਾ ਕਰ ਰਹੇ ਨੇ, ਬਹੁਤ ਮਾੜੀ ਗੱਲ ਹੈਗੀ। ਸਾਡੀ ਤਾਂ ਇਹੀ ਮਾਣਯੋਗ ਬੇਨਤੀ ਆ ਵਪਾਰ ਮੰਡਲ ਵੱਲੋਂ, ਜਥੇਬੰਦੀਆਂ ਵੱਲੋਂ ਵੀ ਇਹਨਾਂ ਦੇ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਮਨਜ਼ੂਰ ਕੀਤੀਆਂ ਜਾਣ, ਇਹ ਆਪਦੇ ਭਾਈ ਘਰੇ ਆਉਣ।
ਕੀ ਨਾਮ ਤੁਹਾਡੇ?
ਯਾਦਵਿੰਦਰ ਸਿੰਘ ਰਾਜਗੜ੍ਹ, ਜ਼ਿਲ੍ਹਾ ਚੇਅਰਮੈਨ ਬੀਕੇਯੂ ਕਾਦੀਆਂ। ਜੋ ਅੱਜ ਭਾਰਤ ਬੰਦ ਦਾ ਸੱਦਾ ਹੈ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਗਿਆ ਹੈ। ਜੋ ਸਾਡੇ ਅ, ਕਿਸਾਨ ਅੰਦੋਲਨ ਚੱਲਿਆ ਸੀ ਦੋ ਹਜ਼ਾਰ ਵੀਹ ਦਾ, ਉਹ 'ਚ ਜੋ ਕੇਂਦਰ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀ, ਜਿਵੇਂ ਐਮਐਸਪੀ ਤੇ ਗਰੰਟੀ, ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਰੇਟ, ਕਰਜ਼ ਪੂਰਨ ਕਰਜ਼ਾ ਮੁਕਤੀ ਤੇ ਬਿਜਲੀ ਐਕਟ ਨੂੰ ਵਾਪਸ ਲੈਣਾ, ਤੇ ਸਰਕਾਰ ਉਹਨਾਂ ਗੱਲਾਂ ਤੋਂ ਭੱਜ ਚੁੱਕੀ ਹੈ। ਉਸ ਤੋਂ ਬਾਅਦ ਜੋ ਅੱਜ ਸੋਲਾਂ ਦਾ ਭਾਰਤ ਬੰਦ ਦਾ ਸੱਦਾ ਹੈ, ਇਹ ਕਿਸਾਨ ਮੋਰਚੇ ਦੇ ਨਾਲ ਨਾਲ ਹੋਰ ਸਾਰੇ ਵਰਗਾਂ ਦਾ, ਜਿਵੇਂ ਕਿ ਅ, ਡਰਾਈਵਰ ਵੀਰ ਨੇ, taxi union hit and run ਕਾਨੂੰਨ ਦੇ ਵਿਰੁੱਧ, ਛੋਟੇ ਦੁਕਾਨਦਾਰਾਂ ਨੇ ਜੋ ਕਾਰਪੋਰੇਟ ਨੀਤੀ ਅਪਣਾਈ ਹੈ ਉਸ ਦੇ ਵਿਰੁੱਧ, ਸਾਰੇ ਵਰਗਾਂ ਵੱਲੋਂ ਸੋਲਾਂ ਦਾ ਪੂਰਨ ਮੁਕੰਮਲ ਭਾਰਤ ਬੰਦ ਦਾ ਸੱਦਾ, ਜਿਹਨੂੰ ਬਹੁਤ ਵੱਡੀ ਪੱਧਰ ਤੇ ਸਾਰੇ ਵਰਗਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ। ਤੇ ਦੂਸਰੀ ਗੱਲ, ਜੋ ਸਾਡੇ ਕਿਸਾਨ ਤੇਰਾਂ ਤਰੀਕ ਨੂੰ ਦਿੱਲੀ ਵੱਲ ਜਿਨ੍ਹਾਂ ਨੇ ਚਾਲੇ ਪਾਏ ਸੀ, ਕਿਉਂਕਿ ਸਾਡਾ ਸੰਵਿਧਾਨਕ ਹੱਕ ਹੈ, ਸੰਵਿਧਾਨ ਨੇ ਸਾਨੂੰ ਹੱਕ ਦਿੱਤਾ ਹੈ, ਸ਼ਾਂਤਮਈ ਰਹਿ ਕੇ ਅਸੀਂ ਆਪਣਾ ਅੰਦੋਲਨ ਕਰ ਸਕਦੇ ਹਾਂ। ਇਹ ਕੇਂਦਰ ਦੀ ਮੋਦੀ ਹਕੂਮਤ ਵੱਲੋਂ ਇੱਕ ਗੈਰ ਜ਼ਿੰਮੇਵਾਰਾਨਾ ਇੱਕ ਇੱਕ ਹਰਕਤ ਕੀਤੀ ਹੈ। ਅ, ਕਿਸਾਨਾਂ ਦੇ ਉੱਤੇ ਸ਼ਾਂਤਮਈ ਪ੍ਰੋਟੈਸਟ ਕਰਦਿਆਂ ਨੂੰ ਦਿੱਲੀ ਰਾਜਧਾਨੀ 'ਚ ਐਂਟਰ ਨਹੀਂ ਹੋਣ ਦਿੱਤਾ, ਹਾਲਾਂਕਿ ਹਰਿਆਣੇ ਦੇ ਵਿੱਚ ਹੀ ਰੱਖ ਲਿਆ।
ਜੋ ਸੜਕਾਂ ਬਣੀਆਂ ਨੇ, ਸੜਕਾਂ ਸਾਡੇ ਭਾਰਤ ਦੇ ਵਸਿੰਦਿਆਂ ਲਈ ਆਉਣ ਜਾਣ ਲਈ ਬਣੀਆਂ ਨੇ, ਪਰ ਇਹ ਬੜੀ ਸ਼ਰਮਨਾਕ ਹਰਕਤ ਹੈ ਕਿ ਸੜਕਾਂ ਦੇ ਉੱਤੇ ਬੈਰੀਕੇਡ ਲਾ ਕੇ, ਨਕੀਲੇ ਨਕੀਲੀਆਂ ਲਾ ਕੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ। ਉੱਤੋਂ ਕਿਸਾਨਾਂ ਦੇ ਉੱਤੇ ਵੱਡੀ ਪੱਧਰ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਐਡੀ ਵੱਡੀ ਸ਼ਰਮਨਾਕ ਗੱਲ ਹੈ, ਕਿਸਾਨਾਂ ਦੇ ਉੱਤੇ ਐਸ ਐਲ ਆਰ ਆਰ ਦੀਆਂ ਦੇ ਗੋਲੇ ਵੀ ਦਾਗੇ ਗਏ ਨੇ, ਰਬੜ ਦੀਆਂ ਗੋਲੀਆਂ ਦਾਗੀਆਂ ਜਾ ਰਹੀਆਂ ਨੇ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਤੇ ਅਸੀਂ ਮੋਦੀ ਹਕੂਮਤ ਨੂੰ ਅਤੇ ਪੰਜਾਬ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਜਿਹੜੀ ਤੁਹਾਡੀਆਂ ਇਹ ਗੈਰ ਜ਼ਿੰਮੇਵਾਰਾਂ ਨਾਦਰਸ਼ਾਹੀ ਕਾਰਵਾਈਆਂ ਨੇ, ਇਹ ਸਾਡੇ ਹੌਸਲੇ ਨੂੰ ਤੋੜ ਨਹੀਂ ਸਕਦੀਆਂ। ਜਿੰਨਾ ਤੁਸੀਂ ਸਾਡੇ ਤੇ ਜ਼ੁਲਮ ਢਾਓਗੇ, ਸਾਡੇ ਉਨੇ ਇਰਾਦੇ ਮਜ਼ਬੂਤ ਹੋਣਗੇ, ਓਨਾ ਅਸੀਂ ਮਜ਼ਬੂਤ ਇਰਾਦਿਆਂ ਨਾਲ ਜ਼ੁਲਮ ਦਾ ਟਾਕਰਾ ਕਰਾਂਗੇ।